ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਤੇ ਅਹਿਮ ਖਬਰ ਪਾਸਪੋਰਟ ਬਣਵਾਉਣ ਵਾਲਿਆਂ ਲਈ ਦੱਸ ਦਈਏ, 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ, ਯਾਨੀ ਕਿ ਇਹ ਜੋ ਸੇਵਾ ਹੈ ਇਹ ਆਮ ਲੋਕਾਂ ਦੇ ਲਈ ਬੰਦ ਰਹੇਗੀ। ਇਹ ਸਲੋਟ ਲੋਕਾਂ ਦੇ ਲਈ ਮੁਹੱਈਆ ਨਹੀਂ ਹੋਏਗਾ। ਤੇ ਜੇਕਰ ਤੁਹਾਨੂੰ ਕਨਫਰਮ ਅਪਾਇੰਟਮੈਂਟ ਦੀ ਕਾਲ ਆਈ ਹੋਈ ਹੈ, ਮੈਸੇਜ ਆਇਆ ਹੋਇਆ ਹੈ, ਤੇ ਇੱਕ ਵਾਰ ਆਪਣਾ ਫੋਨ ਤੇ ਮੈਸੇਜ ਦੇ ਵਿੱਚ ਇਨਬਾਕਸ ਜਾ ਕੇ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਹੋ ਸਕਦਾ ਹੈ ਪਾਸਪੋਰਟ ਦਫ਼ਤਰ ਤੋਂ ਤੁਹਾਨੂੰ ਮੈਸੇਜ ਆਇਆ ਹੋਵੇ ਤੇ ਤੁਸੀਂ ਧਿਆਨ ਨਾ ਦਿੱਤਾ ਹੋਵੇ, ਕਿਉਂਕਿ ਕਈ ਵਾਰ ਹੁੰਦਾ ਹੈ ਕੰਪਨੀ ਵੱਲੋਂ ਮੈਸੇਜ ਸਮਝ ਕੇ ਅਸੀਂ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ। ਦਰਅਸਲ 30 ਅਗਸਤ ਨੂੰ ਲੈ ਕੇ ਜਿੰਨੇ ਵੀ ਅਪਾਇੰਟਮੈਂਟ ਦਿੱਤੇ ਗਏ ਸੀ, ਕਨਫਰਮ ਅਪਾਇੰਟਮੈਂਟ, ਉਹਨਾਂ ਨੂੰ ਕੈਂਸਲ ਕਰ ਦਿੱਤਾ ਗਿਆ ਹੈ, ਕਿਉਂਕਿ ਪਾਸਪੋਰਟ ਸੇਵਾ ਪੋਰਟਲ ਜੋ ਹੈ ਉਹ ਤਕਨੀਕੀ ਖਰਾਬੀ ਕਰਕੇ ਬੰਦ ਰਹੇਗਾ 5 ਦਿਨਾਂ ਦੇ ਲਈ। 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਦਾ ਸਮਾਂ ਜਦੋਂ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ। ਸੋ ਪਾਸਪੋਰਟ ਬਣਵਾਉਣ ਵਾਲਿਆਂ ਲਈ ਇਹ ਜ਼ਰੂਰੀ ਖਬਰ ਹੈ। ਜੇਕਰ ਤੁਸੀਂ ਆਪਣਾ ਇਨਬਾਕਸ ਚੈੱਕ ਨਹੀਂ ਕੀਤਾ ਹੈ, ਮੈਸੇਜ ਚੈੱਕ ਨਹੀਂ ਕੀਤਾ ਹੈ, ਤਾਂ ਇੱਕ ਵਾਰ ਜਾ ਕੇ ਜ਼ਰੂਰ ਦੇਖ ਲਿਓ। ਤੁਹਾਨੂੰ ਪਾਸਪੋਰਟ ਦਫ਼ਤਰ ਤੋਂ ਮੈਸੇਜ ਜ਼ਰੂਰ ਆਇਆ ਹੋਣਾ ਜੇਕਰ ਤੁਹਾਡੀ ਅਪਾਇੰਟਮੈਂਟ 30 ਅਗਸਤ ਦੀ ਹੈ। ਕਨਫਰਮ ਅਪਾਇੰਟਮੈਂਟ ਦਾ ਜੇਕਰ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਿਆ ਹੋਇਆ ਹੈ ਤਾਂ ਉਸ ਦੇ ਕੈਂਸਲੇਸ਼ਨ ਦਾ ਮੈਸੇਜ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਿਆ ਹੋਣਾ। ਔਰ ਇਹ ਖਬਰ ਜ਼ਰੂਰ ਦੇਖੋ ਤੇ ਸਾਂਝੀ ਵੀ ਕਰੋ, ਕਿਉਂਕਿ 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ। ਦੱਸ ਦਈਏ ਕਿ 5 ਦਿਨਾਂ ਤੱਕ ਪੋਰਟਲ ਦਾ ਇਸਤੇਮਾਲ ਨਹੀਂ ਕਰ ਸਕਣਗੇ ਲੋਕ। ਜਾਣਕਾਰੀ ਮੁਤਾਬਕ 29 ਅਗਸਤ 2024 ਯਾਨੀ ਕਿ ਵੀਰਵਾਰ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ 2024 ਯਾਨੀ ਕਿ ਸੋਮਵਾਰ ਸਵੇਰੇ 6 ਵਜੇ ਤੱਕ ਤਕਨੀਕੀ ਰੱਖ ਰਖਾਵ ਦੇ ਲਈ ਇਸ ਪੋਰਟਲ ਨੂੰ ਬੰਦ ਰੱਖਿਆ ਜਾਵੇਗਾ। ਤਾਂ ਦੱਸ ਦਈਏ, 30 ਅਗਸਤ 2024 ਦੇ ਸਾਰੇ ਅਪਾਇੰਟਮੈਂਟਸ ਜੋ ਨੇ ਉਹ ਕੈਂਸਲ ਕਰ ਦਿੱਤੇ ਗਏ ਨੇ, ਕਿਉਂਕਿ ਕਨਫਰਮ ਅਪਾਇੰਟਮੈਂਟ ਕੁਝ ਲੋਕਾਂ ਨੂੰ ਦਿੱਤੇ ਗਏ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਅਪਾਇੰਟਮੈਂਟ ਨੂੰ ਲੈ ਕੇ ਐਸਐਮਐਸ ਦੇ ਜ਼ਰੀਏ ਯਾਨੀ ਕਿ ਮੈਸੇਜ ਭੇਜ ਕੇ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਜੋ ਪਾਸਪੋਰਟ ਦਫ਼ਤਰ ਹੈ, ਸੈਕਟਰ 34A ਦੇ ਵਿੱਚ ਸਥਿਤ ਹੈ, ਉੱਥੇ ਇਨਕੁਆਇਰੀ ਦੇ ਲਈ, ਪੁੱਛਗਿੱਛ ਦੇ ਲਈ ਤੁਸੀਂ ਜਾ ਸਕਦੇ ਹੋ, ਪਰ 30 ਅਗਸਤ ਨੂੰ ਉਹ ਇਨਕੁਆਇਰੀ ਕਾਊਂਟਰ ਵੀ ਬੰਦ ਰਹੇਗਾ। ਸੋ 30 ਅਗਸਤ 2024 ਨੂੰ ਪਾਸਪੋਰਟ ਦਫ਼ਤਰ ਚੰਡੀਗੜ੍ਹ ਦੇ ਵਿੱਚ ਸੈਕਟਰ 34A, ਉੱਥੇ ਇਨਕੁਆਇਰੀ ਕਾਊਂਟਰ ਵੀ ਬੰਦ ਰਹੇਗਾ। ਸੋ ਦੱਸ ਦਈਏ, 5 ਦਿਨਾਂ ਤੱਕ ਲੋਕਾਂ ਦੇ ਲਈ ਸਲੋਟ ਮੁਹੱਈਆ ਨਹੀਂ ਹੋਏਗਾ। ਰੀਜਨਲ ਦਫ਼ਤਰ ਵੱਲੋਂ 30 ਅਗਸਤ ਨੂੰ ਸਾਰੇ ਅਪਾਇੰਟਮੈਂਟ ਕੈਂਸਲ ਕਰਨ ਦਾ ਫੈਸਲਾ ਲਿਆ ਗਿਆ ਔਰ ਉਹਨਾਂ ਦੇ ਅਪਾਇੰਟਮੈਂਟ ਦੇ ਕੈਂਸਲੇਸ਼ਨ ਦੇ ਨਾਲ ਜੁੜੇ ਹੋਏ ਮੈਸੇਜ ਜੋ ਨੇ ਉਹ ਪਹਿਲਾਂ ਹੀ ਭੇਜ ਦਿੱਤੇ ਗਏ ਨੇ। ਦੱਸ ਦਈਏ, ਚੰਡੀਗੜ੍ਹ ਦੇ ਪਾਸਪੋਰਟ ਦਫ਼ਤਰ ਦੇ ਵਿੱਚ ਇੱਕ ਦਿਨ 'ਚ ਲਗਭਗ 1700 ਅਪਾਇੰਟਮੈਂਟ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ 1200 ਸਾਮਾਨਿਆ ਯਾਨੀ ਕਿ ਨਾਰਮਲ ਅਪਾਇੰਟਮੈਂਟਸ ਦੇ ਤਹਿਤ ਪਾਸਪੋਰਟ ਬਣਾਏ ਜਾਂਦੇ ਨੇ। ਦੂਜੇ ਪਾਸੇ 320 ਅਪਾਇੰਟਮੈਂਟ ਅਜਿਹੀਆਂ ਹੁੰਦੀਆਂ ਨੇ ਜੋ ਕਿ ਤਤਕਾਲ ਯਾਨੀ ਕਿ ਐਮਰਜੈਂਸੀ ਪਾਸਪੋਰਟ ਬਣਵਾਉਣ ਦੇ ਲਈ ਅਪਾਇੰਟਮੈਂਟ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇ ਲਈ ਕਰੀਬ 170 ਲੋਕਾਂ ਨੂੰ ਅਪਾਇੰਟਮੈਂਟ ਦਿੱਤੀ ਜਾਂਦੀ ਹੈ। ਸੋ ਇੱਕ ਦਿਨ ਦੇ ਵਿੱਚ ਚੰਡੀਗੜ੍ਹ ਦਾ ਪਾਸਪੋਰਟ ਦਫ਼ਤਰ 1700 ਇਨਕੁਆਇਰੀਆਂ ਨੂੰ ਹੈਂਡਲ ਕਰਦਾ ਹੈ, 1700 ਅਪਾਇੰਟਮੈਂਟ ਦੇਖਦਾ ਹੈ ਵੱਧ ਤੋਂ ਵੱਧ। ਸੋ ਸਾਰੇ ਅਪਾਇੰਟਮੈਂਟ 30 ਅਗਸਤ 2024 ਨੂੰ ਲੈ ਕੇ ਕੈਂਸਲ ਕਰ ਦਿੱਤੇ ਗਏ ਨੇ। ਵੱਡੀ ਅਪਡੇਟ, ਕਿਉਂਕਿ ਤਕਨੀਕੀ ਖਰਾਬੀ ਕੋਈ ਚੱਲ ਰਹੀ ਹੈ ਪਾਸਪੋਰਟ ਸੇਵਾ ਪੋਰਟਲ ਦੇ ਵਿੱਚ, ਜਿਸ ਦੇ ਚਲਦਿਆਂ ਉਸ ਦੇ ਰੱਖ ਰਖਾਵ ਲਈ ਆਖਿਰ ਕੀ ਖਰਾਬੀ ਆ ਰਹੀ ਹੈ, ਕਿਉਂ ਦਿੱਕਤਾਂ ਆ ਰਹੀਆਂ ਨੇ, ਉਸ ਨੂੰ ਧਿਆਨ ਦੇਣ ਦੇ ਲਈ 5 ਦਿਨਾਂ ਤੱਕ ਇਹ ਪੋਰਟਲ ਬੰਦ ਰੱਖਿਆ ਜਾਵੇਗਾ। 29 ਅਗਸਤ 2024 ਵੀਰਵਾਰ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ 2024 ਯਾਨੀ ਕਿ ਸੋਮਵਾਰ ਸਵੇਰੇ 6 ਵਜੇ ਤੱਕ 5 ਦਿਨਾਂ ਤੱਕ ਤੁਸੀਂ ਇਸ ਪੋਰਟਲ ਦਾ ਇਸਤੇਮਾਲ ਨਹੀਂ ਕਰ ਸਕੋਗੇ। ਤੇ ਜੇਕਰ ਤੁਹਾਨੂੰ 30 ਅਗਸਤ 2024 ਦਾ ਕਨਫਰਮ ਅਪਾਇੰਟਮੈਂਟ ਮਿਲਿਆ ਸੀ ਤਾਂ ਇੱਕ ਵਾਰ ਆਪਣਾ ਮੈਸੇਜ ਇਨਬਾਕਸ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਕੈਂਸਲੇਸ਼ਨ ਦਾ ਨੋਟੀਫਿਕੇਸ਼ਨ ਤੇ ਐਸਐਮਐਸ ਤੁਹਾਨੂੰ ਜ਼ਰੂਰ ਮਿਲਿਆ ਹੋਣਾ। ਤੇ ਅਧਿਕਾਰਿਕ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਾਰੇ ਅਪਾਇੰਟਮੈਂਟ 30 ਅਗਸਤ 2024 ਨੂੰ ਲੈ ਕੇ ਜੋ ਦਿੱਤੇ ਗਏ ਸੀ, ਉਹ ਸਾਰੇ ਕੈਂਸਲ ਕਰ ਦਿੱਤੇ ਗਏ ਨੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਇਸ ਵਕਤ ਦੀ ਵੱਡੀ ਖਬਰ ਤੇ ਅਹਿਮ ਖਬਰ। ਪਾਸਪੋਰਟ ਬਣਵਾਉਣ ਵਾਲਿਆਂ ਲਈ ਦੱਸ ਦਈਏ, 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ, ਯਾਨੀ ਕਿ ਇਹ ਜੋ ਸੇਵਾ ਹੈ ਇਹ ਆਮ ਲੋਕਾਂ ਦੇ ਲਈ ਬੰਦ ਰਹੇਗੀ, ਇਹ ਸਲੋਟ ਲੋਕਾਂ ਦੇ ਲਈ ਮੁਹੱਈਆ ਨਹੀਂ ਹੋਏਗਾ। ਤੇ ਜੇਕਰ ਤੁਹਾਨੂੰ ਕਨਫਰਮ ਅਪਾਇੰਟਮੈਂਟ ਦੀ ਕਾਲ ਆਈ ਹੋਈ ਹੈ, ਮੈਸੇਜ ਆਇਆ ਹੋਇਆ ਹੈ, ਤੇ ਇੱਕ ਵਾਰ ਆਪਣਾ ਫੋਨ ਤੇ ਮੈਸੇਜ ਦੇ ਵਿੱਚ ਇਨਬਾਕਸ ਜਾ ਕੇ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਹੋ ਸਕਦਾ ਹੈ ਪਾਸਪੋਰਟ ਦਫ਼ਤਰ ਤੋਂ ਤੁਹਾਨੂੰ ਮੈਸੇਜ ਆਇਆ ਹੋਵੇ ਤੇ ਤੁਸੀਂ ਧਿਆਨ ਨਾ ਦਿੱਤਾ ਹੋਵੇ, ਕਿਉਂਕਿ ਕਈ ਵਾਰ ਹੁੰਦਾ ਹੈ ਕੰਪਨੀ ਵੱਲੋਂ ਮੈਸੇਜ ਸਮਝ ਕੇ ਅਸੀਂ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ। ਦਰਅਸਲ 30 ਅਗਸਤ ਨੂੰ ਲੈ ਕੇ ਜਿੰਨੇ ਵੀ ਅਪਾਇੰਟਮੈਂਟ ਦਿੱਤੇ ਗਏ ਸੀ, ਕਨਫਰਮ ਅਪਾਇੰਟਮੈਂਟ, ਉਹਨਾਂ ਨੂੰ ਕੈਂਸਲ ਕਰ ਦਿੱਤਾ ਗਿਆ ਹੈ, ਕਿਉਂਕਿ ਪਾਸਪੋਰਟ ਸੇਵਾ ਪੋਰਟਲ ਜੋ ਹੈ ਉਹ ਤਕਨੀਕੀ ਖਰਾਬੀ ਕਰਕੇ ਬੰਦ ਰਹੇਗਾ 5 ਦਿਨਾਂ ਦੇ ਲਈ। 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਦਾ ਸਮਾਂ ਜਦੋਂ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ। ਸੋ ਪਾਸਪੋਰਟ ਬਣਵਾਉਣ ਵਾਲਿਆਂ ਲਈ ਇਹ ਜ਼ਰੂਰੀ ਖਬਰ ਹੈ। ਜੇਕਰ ਤੁਸੀਂ ਆਪਣਾ ਇਨਬਾਕਸ ਚੈੱਕ ਨਹੀਂ ਕੀਤਾ ਹੈ, ਮੈਸੇਜ ਚੈੱਕ ਨਹੀਂ ਕੀਤਾ ਹੈ, ਤਾਂ ਇੱਕ ਵਾਰ ਜਾ ਕੇ ਜ਼ਰੂਰ ਦੇਖ ਲਿਓ, ਤੁਹਾਨੂੰ ਪਾਸਪੋਰਟ ਦਫ਼ਤਰ ਤੋਂ ਮੈਸੇਜ ਜ਼ਰੂਰ ਆਇਆ ਹੋਣਾ। ਜੇਕਰ ਤੁਹਾਡੀ ਅਪਾਇੰਟਮੈਂਟ 30 ਅਗਸਤ ਦੀ ਹੈ, ਕਨਫਰਮ ਅਪਾਇੰਟਮੈਂਟ ਦਾ ਜੇਕਰ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਿਆ ਹੋਇਆ ਹੈ, ਤਾਂ ਉਸ ਦੇ ਕੈਂਸਲੇਸ਼ਨ ਦਾ ਮੈਸੇਜ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਿਆ ਹੋਣਾ। ਔਰ ਇਹ ਖਬਰ ਜ਼ਰੂਰ ਦੇਖੋ ਤੇ ਸਾਂਝੀ ਵੀ ਕਰੋ, ਕਿਉਂਕਿ 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ।
ਦੱਸ ਦਈਏ ਕਿ 5 ਦਿਨਾਂ ਤੱਕ ਪੋਰਟਲ ਦਾ ਇਸਤੇਮਾਲ ਨਹੀਂ ਕਰ ਸਕਣਗੇ ਲੋਕ। ਜਾਣਕਾਰੀ ਮੁਤਾਬਕ 29 ਅਗਸਤ 2024 ਯਾਨੀ ਕਿ ਵੀਰਵਾਰ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ 2024 ਯਾਨੀ ਕਿ ਸੋਮਵਾਰ ਸਵੇਰੇ 6 ਵਜੇ ਤੱਕ ਤਕਨੀਕੀ ਰੱਖ ਰਖਾਵ ਦੇ ਲਈ ਇਸ ਪੋਰਟਲ ਨੂੰ ਬੰਦ ਰੱਖਿਆ ਜਾਵੇਗਾ। ਤਾਂ ਦੱਸ ਦਈਏ, 30 ਅਗਸਤ 2024 ਦੇ ਸਾਰੇ ਅਪਾਇੰਟਮੈਂਟਸ ਜੋ ਨੇ ਉਹ ਕੈਂਸਲ ਕਰ ਦਿੱਤੇ ਗਏ ਨੇ, ਕਿਉਂਕਿ ਕਨਫਰਮ ਅਪਾਇੰਟਮੈਂਟ ਕੁਝ ਲੋਕਾਂ ਨੂੰ ਦਿੱਤੇ ਗਏ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਅਪਾਇੰਟਮੈਂਟ ਨੂੰ ਲੈ ਕੇ ਐਸਐਮਐਸ ਦੇ ਜ਼ਰੀਏ ਯਾਨੀ ਕਿ ਮੈਸੇਜ ਭੇਜ ਕੇ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਜੋ ਪਾਸਪੋਰਟ ਦਫ਼ਤਰ ਹੈ, ਸੈਕਟਰ 34A ਦੇ ਵਿੱਚ ਸਥਿਤ ਹੈ, ਉੱਥੇ ਇਨਕੁਆਇਰੀ ਦੇ ਲਈ, ਪੁੱਛਗਿੱਛ ਦੇ ਲਈ ਤੁਸੀਂ ਜਾ ਸਕਦੇ ਹੋ, ਪਰ 30 ਅਗਸਤ ਨੂੰ ਉਹ ਇਨਕੁਆਇਰੀ ਕਾਊਂਟਰ ਵੀ ਬੰਦ ਰਹੇਗਾ। ਸੋ 30 ਅਗਸਤ 2024 ਨੂੰ ਪਾਸਪੋਰਟ ਦਫ਼ਤਰ ਚੰਡੀਗੜ੍ਹ ਦੇ ਵਿੱਚ ਸੈਕਟਰ 34A, ਉੱਥੇ ਇਨਕੁਆਇਰੀ ਕਾਊਂਟਰ ਵੀ ਬੰਦ ਰਹੇਗਾ। ਸੋ ਦੱਸ ਦਈਏ, 5 ਦਿਨਾਂ ਤੱਕ ਲੋਕਾਂ ਦੇ ਲਈ ਸਲਾਟ ਮੁਹੱਈਆ ਨਹੀਂ ਹੋਏਗਾ। ਰੀਜਨਲ ਦਫ਼ਤਰ ਵੱਲੋਂ 30 ਅਗਸਤ ਨੂੰ ਸਾਰੇ ਅਪਾਇੰਟਮੈਂਟ ਕੈਂਸਲ ਕਰਨ ਦਾ ਫੈਸਲਾ ਲਿਆ ਗਿਆ ਔਰ ਉਹਨਾਂ ਦੇ ਅਪਾਇੰਟਮੈਂਟ ਦੇ ਕੈਂਸਲੇਸ਼ਨ ਦੇ ਨਾਲ ਜੁੜੇ ਹੋਏ ਮੈਸੇਜ ਜੋ ਨੇ ਉਹ ਪਹਿਲਾਂ ਹੀ ਭੇਜ ਦਿੱਤੇ ਗਏ ਨੇ। ਦੱਸ ਦਈਏ, ਚੰਡੀਗੜ੍ਹ ਦੇ ਪਾਸਪੋਰਟ ਦਫ਼ਤਰ ਦੇ ਵਿੱਚ ਇੱਕ ਦਿਨ 'ਚ ਲਗਭਗ 1700 ਅਪਾਇੰਟਮੈਂਟ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ 1200 ਸਾਮਾਨਿਆ ਯਾਨੀ ਕਿ ਨਾਰਮਲ ਅਪਾਇੰਟਮੈਂਟਸ ਦੇ ਤਹਿਤ ਪਾਸਪੋਰਟ ਬਣਾਏ ਜਾਂਦੇ ਨੇ। ਦੂਜੇ ਪਾਸੇ 320 ਅਪਾਇੰਟਮੈਂਟ ਅਜਿਹੀਆਂ ਹੁੰਦੀਆਂ ਨੇ ਜੋ ਕਿ ਤਤਕਾਲ ਯਾਨੀ ਕਿ ਐਮਰਜੈਂਸੀ ਪਾਸਪੋਰਟ ਬਣਵਾਉਣ ਦੇ ਲਈ ਅਪਾਇੰਟਮੈਂਟ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇ ਲਈ ਕਰੀਬ 170 ਲੋਕਾਂ ਨੂੰ ਅਪਾਇੰਟਮੈਂਟ ਦਿੱਤੀ ਜਾਂਦੀ ਹੈ। ਸੋ ਇੱਕ ਦਿਨ ਦੇ ਵਿੱਚ ਚੰਡੀਗੜ੍ਹ ਦਾ ਪਾਸਪੋਰਟ ਦਫ਼ਤਰ 1700 ਇਨਕੁਆਇਰੀਆਂ ਨੂੰ ਹੈਂਡਲ ਕਰਦਾ ਹੈ, 1700 ਅਪਾਇੰਟਮੈਂਟ ਦੇਖਦਾ ਹੈ ਵੱਧ ਤੋਂ ਵੱਧ। ਸੋ ਸਾਰੇ ਅਪਾਇੰਟਮੈਂਟ 30 ਅਗਸਤ 2024 ਨੂੰ ਲੈ ਕੇ ਕੈਂਸਲ ਕਰ ਦਿੱਤੇ ਗਏ ਨੇ। ਵੱਡੀ ਅਪਡੇਟ, ਕਿਉਂਕਿ ਤਕਨੀਕੀ ਖਰਾਬੀ ਕੋਈ ਚੱਲ ਰਹੀ ਹੈ ਪਾਸਪੋਰਟ ਸੇਵਾ ਪੋਰਟਲ ਦੇ ਵਿੱਚ, ਜਿਸ ਦੇ ਚਲਦਿਆਂ ਉਸ ਦੇ ਰੱਖ ਰਖਾਵ ਲਈ ਆਖਿਰ ਕੀ ਖਰਾਬੀ ਆ ਰਹੀ ਹੈ, ਕਿਉਂ ਦਿੱਕਤਾਂ ਆ ਰਹੀਆਂ ਨੇ, ਉਸ ਨੂੰ ਧਿਆਨ ਦੇਣ ਦੇ ਲਈ 5 ਦਿਨਾਂ ਤੱਕ ਇਹ ਪੋਰਟਲ ਬੰਦ ਰੱਖਿਆ ਜਾਵੇਗਾ। 29 ਅਗਸਤ 2024 ਵੀਰਵਾਰ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ 2024 ਯਾਨੀ ਕਿ ਸੋਮਵਾਰ ਸਵੇਰੇ 6 ਵਜੇ ਤੱਕ 5 ਦਿਨਾਂ ਤੱਕ ਤੁਸੀਂ ਇਸ ਪੋਰਟਲ ਦਾ ਇਸਤੇਮਾਲ ਨਹੀਂ ਕਰ ਸਕੋਗੇ। ਤੇ ਜੇਕਰ ਤੁਹਾਨੂੰ 30 ਅਗਸਤ 2024 ਦਾ ਕਨਫਰਮ ਅਪਾਇੰਟਮੈਂਟ ਮਿਲਿਆ ਸੀ ਤਾਂ ਇੱਕ ਵਾਰ ਆਪਣਾ ਮੈਸੇਜ ਇਨਬਾਕਸ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਕੈਂਸਲੇਸ਼ਨ ਦਾ ਨੋਟੀਫਿਕੇਸ਼ਨ ਤੇ ਐਸਐਮਐਸ ਤੁਹਾਨੂੰ ਜ਼ਰੂਰ ਮਿਲਿਆ ਹੋਣਾ। ਤੇ ਅਧਿਕਾਰਿਕ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਾਰੇ ਅਪਾਇੰਟਮੈਂਟ 30 ਅਗਸਤ 2024 ਨੂੰ ਲੈ ਕੇ ਜੋ ਦਿੱਤੇ ਗਏ ਸੀ, ਉਹ ਸਾਰੇ ਕੈਂਸਲ ਕਰ ਦਿੱਤੇ ਗਏ ਨੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਇਸ ਵਕਤ ਦੀ ਵੱਡੀ ਖਬਰ ਤੇ ਅਹਿਮ ਖਬਰ। ਪਾਸਪੋਰਟ ਬਣਵਾਉਣ ਵਾਲਿਆਂ ਲਈ ਦੱਸ ਦਈਏ 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ, ਯਾਨੀ ਕਿ ਇਹ ਜੋ ਸੇਵਾ ਹੈ ਇਹ ਆਮ ਲੋਕਾਂ ਦੇ ਲਈ ਬੰਦ ਰਹੇਗੀ, ਇਹ ਸਲੋਟ ਲੋਕਾਂ ਦੇ ਲਈ ਮੁਹੱਈਆ ਨਹੀਂ ਹੋਏਗਾ। ਤੇ ਜੇਕਰ ਤੁਹਾਨੂੰ ਕਨਫਰਮ ਅਪਾਇੰਟਮੈਂਟ ਦੀ ਕਾਲ ਆਈ ਹੋਈ ਹੈ, ਮੈਸੇਜ ਆਇਆ ਹੋਇਆ ਹੈ, ਤੇ ਇੱਕ ਵਾਰ ਆਪਣਾ ਫੋਨ ਤੇ ਮੈਸੇਜ ਦੇ ਵਿੱਚ ਇਨਬਾਕਸ ਜਾ ਕੇ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਹੋ ਸਕਦਾ ਹੈ ਪਾਸਪੋਰਟ ਦਫ਼ਤਰ ਤੋਂ ਤੁਹਾਨੂੰ ਮੈਸੇਜ ਆਇਆ ਹੋਵੇ ਤੇ ਤੁਸੀਂ ਧਿਆਨ ਨਾ ਦਿੱਤਾ ਹੋਵੇ, ਕਿਉਂਕਿ ਕਈ ਵਾਰ ਹੁੰਦਾ ਹੈ ਕੰਪਨੀ ਵੱਲੋਂ ਮੈਸੇਜ ਸਮਝ ਕੇ ਅਸੀਂ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ। ਦਰਅਸਲ 30 ਅਗਸਤ ਨੂੰ ਲੈ ਕੇ ਜਿੰਨੇ ਵੀ ਅਪਾਇੰਟਮੈਂਟ ਦਿੱਤੇ ਗਏ ਸੀ, ਕਨਫਰਮ ਅਪਾਇੰਟਮੈਂਟ, ਉਹਨਾਂ ਨੂੰ ਕੈਂਸਲ ਕਰ ਦਿੱਤਾ ਗਿਆ ਹੈ, ਕਿਉਂਕਿ ਪਾਸਪੋਰਟ ਸੇਵਾ ਪੋਰਟਲ ਜੋ ਹੈ ਉਹ ਤਕਨੀਕੀ ਖਰਾਬੀ ਕਰਕੇ ਬੰਦ ਰਹੇਗਾ 5 ਦਿਨਾਂ ਦੇ ਲਈ। 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਦਾ ਸਮਾਂ ਜਦੋਂ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ। ਸੋ ਪਾਸਪੋਰਟ ਬਣਵਾਉਣ ਵਾਲਿਆਂ ਲਈ ਇਹ ਜ਼ਰੂਰੀ ਖਬਰ ਹੈ। ਜੇਕਰ ਤੁਸੀਂ ਆਪਣਾ ਇਨਬਾਕਸ ਚੈੱਕ ਨਹੀਂ ਕੀਤਾ ਹੈ, ਮੈਸੇਜ ਚੈੱਕ ਨਹੀਂ ਕੀਤਾ ਹੈ, ਤਾਂ ਇੱਕ ਵਾਰ ਜਾ ਕੇ ਜ਼ਰੂਰ ਦੇਖ ਲਿਓ, ਤੁਹਾਨੂੰ ਪਾਸਪੋਰਟ ਦਫ਼ਤਰ ਤੋਂ ਮੈਸੇਜ ਜ਼ਰੂਰ ਆਇਆ ਹੋਣਾ। ਜੇਕਰ ਤੁਹਾਡੀ ਅਪਾਇੰਟਮੈਂਟ 30 ਅਗਸਤ ਦੀ ਹੈ, ਕਨਫਰਮ ਅਪਾਇੰਟਮੈਂਟ ਦਾ ਜੇਕਰ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਿਆ ਹੋਇਆ ਹੈ, ਤਾਂ ਉਸ ਦੇ ਕੈਂਸਲੇਸ਼ਨ ਦਾ ਮੈਸੇਜ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਿਆ ਹੋਣਾ। ਔਰ ਇਹ ਖਬਰ ਜ਼ਰੂਰ ਦੇਖੋ ਤੇ ਸਾਂਝੀ ਵੀ ਕਰੋ, ਕਿਉਂਕਿ 29 ਅਗਸਤ ਤੋਂ ਲੈ ਕੇ 2 ਸਤੰਬਰ ਤੱਕ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ। ਦੱਸ ਦਈਏ ਕਿ 5 ਦਿਨਾਂ ਤੱਕ ਪੋਰਟਲ ਦਾ ਇਸਤੇਮਾਲ ਨਹੀਂ ਕਰ ਸਕਣਗੇ ਲੋਕ। ਜਾਣਕਾਰੀ ਮੁਤਾਬਕ 29 ਅਗਸਤ 2024 ਯਾਨੀ ਕਿ ਵੀਰਵਾਰ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ 2024 ਯਾਨੀ ਕਿ ਸੋਮਵਾਰ ਸਵੇਰੇ 6 ਵਜੇ ਤੱਕ ਤਕਨੀਕੀ ਰੱਖ ਰਖਾਵ ਦੇ ਲਈ ਇਸ ਪੋਰਟਲ ਨੂੰ ਬੰਦ ਰੱਖਿਆ ਜਾਵੇਗਾ। ਤਾਂ ਦੱਸ ਦਈਏ 30 ਅਗਸਤ 2024 ਦੇ ਸਾਰੇ ਅਪਾਇੰਟਮੈਂਟਸ ਜੋ ਨੇ ਉਹ ਕੈਂਸਲ ਕਰ ਦਿੱਤੇ ਗਏ ਨੇ, ਕਿਉਂਕਿ ਕਨਫਰਮ ਅਪਾਇੰਟਮੈਂਟ ਕੁਝ ਲੋਕਾਂ ਨੂੰ ਦਿੱਤੇ ਗਏ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਅਪਾਇੰਟਮੈਂਟ ਨੂੰ